ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਈ AmritpalSingh ਨੂੰ parliament ਦੇ ਵਿੱਚ ਸਹੁੰ ਚੁੱਕਣ ਦੇ ਲਈ ਸਮਾਂ ਦੇ ਦਿੱਤਾ ਗਿਆ, ਤਰੀਕ ਤੈਅ ਕਰ ਦਿੱਤੀ ਗਈ ਹੈ। 5 ਜੁਲਾਈ ਨੂੰ ਭਾਈ AmritpalSingh ਸਹੁੰ ਚੁੱਕਣਗੇ। ਸਰਬਜੀਤ ਸਿੰਘ ਖਾਲਸਾ ਹੋਰਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਬੀਤੇ ਦਿਨੀ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਲੋਕ ਸਭਾ ਸਪੀਕਰ ਓਮ ਬਿਰਲਾ ਵੱਲੋਂ ਉਹਨਾਂ ਵੱਲੋਂ ਟਾਈਮ ਲਿੱਤਾ ਜਾ ਰਿਹਾ। ਸੋ ਅੱਜ ਮੁਲਾਕਾਤ ਕੀਤੀ ਗਈ ਹੈ ਓਮ ਬਿਰਲਾ ਹੋਰਾਂ ਦੇ ਨਾਲ। ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਕਿਹਾ ਕਿ ਉਹਨਾਂ ਵੱਲੋਂ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਘਰ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। parliament ਦੇ ਬੰਦ ਹੋਣ ਦੇ ਚਲਦਿਆਂ ਉਹ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਘਰ ਗਏ ਨੇ, ਉੱਥੇ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਜਿਵੇਂ ਤਿਵੇਂ ਵੀ ਕਰਕੇ AmritpalSingh ਨੂੰ ਸਹੁੰ ਚੁਕਾਈ ਜਾਵੇ। ਇਹ ਮੰਗ ਸਰਬਜੀਤ ਸਿੰਘ ਖਾਲਸਾ ਹੋਰਾਂ ਵੱਲੋਂ ਲੋਕ ਸਭਾ ਸਪੀਕਰ ਦੇ ਅੱਗੇ ਰੱਖੀ ਗਈ ਸੀ। ਸਰਬਜੀਤ ਸਿੰਘ ਖਾਲਸਾ ਨੇ ਇਹ ਵੀ ਕਿਹਾ ਕਿ ਮੈਂ ਉੱਥੇ ਮੰਗ ਰੱਖੀ ਕਿ ਜੇਕਰ ਤੁਹਾਡਾ ਹਾਰਿਆ ਹੋਇਆ ਵਿਅਕਤੀ ਮੰਤਰੀ ਬਣ ਸਕਦਾ ਹੈ ਤਾਂ ਜਿੱਤੇ ਹੋਏ ਭਾਈ AmritpalSingh ਨੂੰ ਸਹੁੰ ਕਿਉਂ ਨਹੀਂ ਚੁਕਾਈ ਜਾ ਰਹੀ। ਸੋ ਹੁਣ ਜਾਣਕਾਰੀ ਦਿੱਤੀ ਹੈ ਭਾਈ ਸਰਬਜੀਤ ਸਿੰਘ ਖਾਲਸਾ ਨੇ ਕਿ 5 ਜੁਲਾਈ ਨੂੰ AmritpalSingh ਹੋਰਾਂ ਨੂੰ ਅਲੱਗ ਰੂਪ ਦੇ ਵਿੱਚ ਓਮ ਬਿਰਲਾ ਲੋਕ ਸਭਾ ਸਪੀਕਰ ਸਹੁੰ ਚੁਕਾਣਗੇ। ਸੋ ਜਲਦ ਹੀ ਭਾਈ AmritpalSingh ਸਹੁੰ ਚੁੱਕਣਗੇ ਲੋਕ ਸਭਾ ਦੇ ਵਿੱਚ ਜਾ ਕੇ। ਸੋ ਵੱਡੀ ਖਬਰ ਇਸ ਸਮੇਂ ਦੀ ਸਾਹਮਣੇ ਆ ਰਹੀ ਹੈ ਕਿ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਨਾਲ ਕੀਤੀ ਗਈ ਗੱਲਬਾਤ ਤੋਂ ਬਾਅਦ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਭਾਈ AmritpalSingh 5 ਜੁਲਾਈ ਨੂੰ ਸਹੁੰ ਚੁੱਕਣਗੇ। ਇਸ ਦੇ ਬਾਰੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਲੋਕਾਂ ਦੇ ਵਿੱਚ ਵੀ ਚੱਲ ਰਹੀਆਂ ਸੀ ਕਿ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਨੂੰ ਸਹੁੰ ਕਿਉਂ ਨਹੀਂ ਚੁਕਾਈ ਜਾ ਰਹੀ। ਇਸ ਦੇ ਬਾਬਤ Punjab ਸਰਕਾਰ ਦੇ ਵੱਲੋਂ ਵੀ ਬੀਤੇ ਦਿਨੀ ਚਿੱਠੀ ਲਿਖੀ ਗਈ ਸੀ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ। ਸੋ ਹੁਣ ਜੋ ਸਮਾਂ ਤੈਅ ਕਰ ਦਿੱਤਾ ਗਿਆ, ਤਾਰੀਖ ਤੈਅ ਕਰ ਦਿੱਤੀ ਗਈ ਹੈ ਕਿ 5 ਜੁਲਾਈ ਨੂੰ ਭਾਈ AmritpalSingh ਆਪਣੇ ਅਹੁਦੇ ਦੀ ਸਹੁੰ ਚੁੱਕਣਗੇ। ਪਰ ਇਸ ਦੇ ਵਿੱਚ ਬਹੁਤ ਸਾਰੀਆਂ ਅਜੇ ਗੱਲਾਂ ਹੋਰ ਵੀ ਦੇਖਣ ਵਾਲੀਆਂ ਰਹਿਣਗੀਆਂ ਕਿ ਕੀ ਭਾਈ AmritpalSingh ਨੂੰ ਸਿਰਫ ਟੈਂਪਰੇਰੀ ਪੈਰੋਲ ਦਿੱਤੀ ਜਾਵੇਗੀ, ਆਪਣੇ ਤੌਰ ਤੇ ਹੀ ਉਹਨਾਂ ਨੂੰ parliament ਦੇ ਵਿੱਚ ਲਿਜਾਇਆ ਜਾਵੇਗਾ, ਜਾਂ ਭਾਈ AmritpalSingh ਦੇ ਨਾਲ ਕੌਣ-ਕੌਣ ਜਾ ਸਕੇਗਾ, ਕਿਸ ਤਰ੍ਹਾਂ ਦੀ ਗੱਲ ਰਹੇਗੀ, ਕਿਸ ਤਰ੍ਹਾਂ ਦਾ ਮਾਹੌਲ ਰਹੇਗਾ, ਇਸ ਦੇ ਬਾਰੇ ਵਿੱਚ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕੀ ਸ਼ਰਤਾਂ ਰਹਿਣਗੀਆਂ। ਕਿਉਂਕਿ Rajdevsingh ਖਾਲਸਾ ਜੋ ਭਾਈ AmritpalSingh ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਵੀ ਜਦੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਹੋ ਸਕਦਾ ਕੁਝ ਸ਼ਰਤਾਂ ਦੇ ਤਹਿਤ ਸਹੁੰ ਚੁਕਾਈ ਜਾਵੇ, ਜਿਸ ਦੇ ਵਿੱਚ ਕੁਝ ਅਜਿਹੀਆਂ ਸ਼ਰਤਾਂ ਹੋ ਸਕਦੀਆਂ ਕਿ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਨਗੇ, ਮੀਡੀਆ ਦੇ ਰੂਬਰੂ ਨਹੀਂ ਹੋ ਸਕਦੇ। ਹੁਣ ਕਿਹੋ ਜਿਹੀਆਂ ਸ਼ਰਤਾਂ ਰਹਿਣਗੀਆਂ, ਕਿਹਨਾਂ ਸ਼ਰਤਾਂ ਨੂੰ ਲੈ ਕੇ ਭਾਈ AmritpalSingh ਨੂੰ parliament ਦੇ ਵਿੱਚ ਲਿਜਾਇਆ ਜਾਵੇਗਾ, ਕਿਸ ਤਰ੍ਹਾਂ ਉਹ parliament ਜਾਣਗੇ, ਕਿ ਉਹਨਾਂ ਨੂੰ ਪੱਕੇ ਤੌਰ ਤੇ ਬਾਹਰ ਕੱਢਿਆ ਜਾਵੇਗਾ ਜਾਂ ਫਿਰ ਕੁਝ ਸਮੇਂ ਦੇ ਲਈ ਸਹੁੰ ਚੱਕਣ ਦੇ ਲਈ ਹੀ parliament ਲਿਜਾਇਆ ਜਾਵੇਗਾ, ਇਸ ਦੇ ਬਾਰੇ ਵਿੱਚ ਅਜੇ ਬਹੁਤ ਸਾਰੇ ਸਵਾਲ ਲੋਕ ਮਨਾਂ ਦੇ ਵਿੱਚ ਵੀ ਜਿੱਥੇ ਖੜੇ ਨੇ, ਉਸ ਦੇ ਨਾਲ ਹੀ ਹਰ ਕੋਈ ਇਹ ਜਾਣਨਾ ਚਾਹੁੰਦਾ ਕਿ ਭਾਈ AmritpalSingh ਸਹੁੰ ਚੱਕਣ ਤੋਂ ਬਾਅਦ ਕੀ ਫੇਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਜਾਣਗੇ ਜਾਂ ਪੱਕੇ ਤੌਰ ਤੇ ਉਹਨਾਂ ਦੀ ਰਿਹਾਈ ਹੋਵੇਗੀ, ਕੀ ਹੁੰਦਾ, ਇਸ ਦੇ ਬਾਰੇ ਵਿੱਚ ਵੀ ਬਹੁਤ ਸਾਰੇ ਸਵਾਲ ਅਜੇ ਖੜੇ ਰਹਿਣਗੇ। ਪਰ 5 ਜੁਲਾਈ ਤੈਅ ਕਰ ਦਿੱਤੀ ਗਈ ਹੈ। ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਓਮ ਬਿਰਲਾ ਸਪੀਕਰ ਲੋਕ ਸਭਾ ਦੇ ਵੱਲੋਂ ਇਹ ਕਿਹਾ ਗਿਆ ਕਿ 5 ਜੁਲਾਈ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ parliament ਦੇ ਵਿੱਚ ਲੋਕ ਸਭਾ ਮੈਂਬਰ ਦੀ ਸਹੁੰ ਚੁਕਾਈ ਜਾਵੇਗੀ।